ਇਨਸਾਫ ਮਿਲੂਗਾ, ਇਨਸਾਫ ਮਿਲੂਗਾ। ਤੂੰ ਥੱਲੇ ਆ ਜਾ, ਆ ਤੇਰੇ ਭਰਾ ਖੜਾ ਆ ਗਿਆ, ਵੇਖ ਲਾ, ਮਾਤਾ ਖੜੀ ਆ, ਸਾਰੇ ਖੜੇ ਆ।
ਪੁਲਿਸ ਵਾਲਿਆਂ ਨੇ ਕੋਈ ਵੀਡੀਓ ਬਣਾਈ ਵੀ ਆ ਚੋਰੀ ਹੋਈ ਆ, ਭੰਨ ਤੋੜ ਕੇ ਕਰਕੇ ਚੋਰੀ ਲੈ ਗਿਆ ਉਹ। ਬੰਦਾ ਫੜਦਾ, ਅਰੈਸਟ ਕਰਦਾ, ਕੇਸ ਪਾਉਂਦੇ ਆ, ਕੁਛ ਨਹੀਂ ਕਰਦੇ ਆਪਾਂ। ਵੀਰੇ, ਇਹ ਨਹੀਂ ਗੱਲ, ਤੂੰ ਨਾ ਗੱਲ ਕਰ ਭਰਾ ਸਾਡੇ ਨਾਲ, ਠੀਕ ਹੈ ਨਾ? ਤੂੰ ਨਾ ਗੱਲ ਕਰ ਸਾਡੇ ਨਾਲ। ਤੁਸੀਂ ਮੌਕੇ ਤੇ ਵੀਡੀਓ ਬਣਾਈ ਕੋਈ ਜਾਂ ਕੋਈ ਭੰਨ ਕੇ ਲੈ ਕੇ ਗਿਆ, ਚੋਰੀ ਕਰਕੇ ਲੈ ਕੇ ਗਿਆ ਸਾਡੇ ਘਰੋਂ?
ਓਏ ਓਏ, ਉਹਦੇ ਖਿਲਾਫ ਐਪਲੀਕੇਸ਼ਨ ਦਿਓ ਜਦੋਂ ਆਪ ਪ੍ਰਸ਼ਾਸਨ ਤੇਰਾ ਸਾਥ ਦਿੰਦਾ।
ਇਹਨਾਂ ਨੇ ਮੌਕੇ ਤੇ ਕੋਈ ਵੀਡੀਓ ਬਣਾਈ ਸਾਡੇ ਘਰੇ?
ਇਸ ਵੇਲੇ ਦੀ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ ਇਨਸਾਫ ਦੀ ਮੰਗ ਕਰਦੇ ਹੋਏ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਦੇ ਖੰਭੇ ਤੇ ਚੜ੍ਹਿਆ ਗਿਆ ਤੇ ਮੌਕੇ ਤੇ ਕਾਫੀ ਹੰਗਾਮਾ ਹੁੰਦਾ ਹੋਇਆ ਵੀ ਨਜ਼ਰ ਆਇਆ। ਜਿਸ ਵੇਲੇ ਇਹ ਸ਼ਖਸ ਖੰਭੇ ਤੇ ਚੜ੍ਹਿਆ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਜੜਾਂ ਪੈ ਗਈਆਂ। ਇਸ ਸ਼ਖਸ ਨੂੰ ਖੰਭੇ ਤੋਂ ਉਤਾਰਨ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਹ ਸ਼ਖਸ ਨਾ ਉਤਰਿਆ ਤੇ ਉਸ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ। ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੋਈ ਦੇਖੀ ਜਾ ਸਕਦੀ ਹੈ ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਮਾਮਲੇ ਸੰਬੰਧੀ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਗਾ ਦੇ ਕੋਟਕਪੂਰਾ ਬਾਈਪਾਸ ਤੇ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ, ਜਦੋਂ ਸੁਖਵਿੰਦਰ ਸਿੰਘ ਨਾਮਕ ਇੱਕ ਵਿਅਕਤੀ ਹਾਈ ਵੋਲਟੇਜ ਤਾਰਾਂ ਦੇ ਖੰਭੇ ਤੇ ਚੜ੍ਹ ਗਿਆ, ਜੋ ਕਿ ਆਪਣੇ ਛੋਟੇ ਭਰਾ ਦੇ ਲਈ ਇਨਸਾਫ ਦੀ ਮੰਗ ਕਰ ਰਿਹਾ ਸੀ। ਪਤਾ ਲੱਗਣ ਤੇ ਪੁਲਿਸ ਮੁਲਾਜ਼ਮਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮੌਕੇ ਤੇ ਪੁਲਿਸ ਉੱਥੇ ਪਹੁੰਚਦੀ ਹੈ ਤੇ ਜਿਵੇਂ ਤਿਵੇਂ ਨੌਜਵਾਨ ਨੂੰ ਹੇਠਾਂ ਉਤਾਰਿਆ ਜਾਂਦਾ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਬਾਈਪਾਸ ਤੇ ਇੱਕ ਘਰ ਦੇ ਵਿੱਚ ਚੋਰੀ ਹੋਈ ਸੀ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ 5 ਅਗਸਤ ਨੂੰ ਪੁਲਿਸ ਦੇ ਵੱਲੋਂ ਚੋਰੀ ਦੇ ਮਾਮਲੇ ਦੇ ਵਿੱਚ ਸੁਖਵਿੰਦਰ ਦੇ ਛੋਟੇ ਭਰਾ ਨੂੰ ਹਿਰਾਸਤ 'ਚ ਲਿਆ ਗਿਆ ਸੀ। ਪਰਿਵਾਰ ਦਾ ਕਹਿਣਾ ਸੀ ਕਿ ਬਬਲੂ ਦੇ ਵੱਲੋਂ ਚੋਰੀ ਨਹੀਂ ਕੀਤੀ ਗਈ, ਉਸ ਦਾ ਇਸ ਦੇ ਵਿੱਚ ਕੋਈ ਵੀ ਭੂਮਿਕਾ ਨਹੀਂ ਹੈ। ਸੀਸੀਟੀਵੀ ਦੇ ਵਿੱਚ ਵੀ ਉਸ ਦੀਆਂ ਤਸਵੀਰਾਂ ਸਾਹਮਣੇ ਨਹੀਂ ਆਈਆਂ ਤੇ ਪਰਿਵਾਰ ਨੇ ਪੁਲਿਸ ਤੇ ਇਲਜ਼ਾਮ ਲਗਾਏ ਸੀ ਕਿ ਪੁਲਿਸ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਸ ਦੇ ਛੋਟੇ ਭਰਾ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਸ ਦੀ ਕੁੱਟਮਾਰ ਵੀ ਕੀਤੀ ਗਈ ਹੈ। ਜਿਸ ਤੋਂ ਬਾਅਦ ਪਰਿਵਾਰ ਨੇ ਇਹ ਵੀ ਦੱਸਿਆ ਕਿ ਐਸਐਸਪੀ ਨੂੰ ਵੀ ਸ਼ਿਕਾਇਤ ਕੀਤੀ ਗਈ, ਪਰ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਨੇ ਕੇਸ ਵੀ ਦਰਜ ਨਹੀਂ ਕੀਤਾ ਤੇ ਉਸ ਨੂੰ ਗੈਰ ਕਾਨੂੰਨੀ ਤੌਰ ਤੇ ਰੱਖਿਆ ਗਿਆ। ਪੁਲਿਸ ਅਤੇ ਜਿਨ੍ਹਾਂ ਲੋਕਾਂ ਦੇ ਘਰ ਚੋਰੀ ਹੋਈ ਸੀ, ਉਹਨਾਂ ਦੇ ਵੱਲੋਂ ਪੈਸਿਆਂ ਦੀ ਮੰਗ ਵੀ ਕੀਤੀ ਗਈ, ਅਜਿਹਾ ਪਰਿਵਾਰ ਨੇ ਇਲਜ਼ਾਮ ਲਗਾਇਆ। ਪਰਿਵਾਰ ਨੂੰ ਜਦ ਇਨਸਾਫ ਮਿਲਦਾ ਹੋਇਆ ਨਜ਼ਰ ਨਹੀਂ ਆਇਆ ਤੇ ਇਨਸਾਫ ਲੈਣ ਦੇ ਲਈ ਸੁਖਵਿੰਦਰ 40 ਫੁੱਟ ਉੱਚੇ ਬਿਜਲੀ ਦੇ ਤਾਰਾਂ ਵਾਲੇ ਖੰਭੇ ਤੇ ਚੜ੍ਹ ਗਿਆ ਤੇ ਉਸ ਵੇਲੇ ਪੁਲਿਸ ਨੂੰ ਮੌਕੇ ਤੇ ਭਾਜੜਾਂ ਪੈ ਜਾਂਦੀਆਂ ਨੇ, ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਹਾਈ ਵੋਲਟੇਜ ਤਾਰਾਂ ਦੇ ਖੰਭੇ ਤੇ ਇਹ ਵਿਅਕਤੀ ਚੜ੍ਹਦਾ ਹੈ ਤੇ ਉੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਇਸ ਵਿਅਕਤੀ ਨੂੰ ਹੇਠਾਂ ਉਤਾਰਿਆ ਜਾਂਦਾ ਹੈ ਤੇ ਉਸਦੇ ਭਰਾ ਨੂੰ ਪੁਲਿਸ ਦੇ ਵੱਲੋਂ ਜੋ ਹਿਰਾਸਤ 'ਚ ਲਿਆ ਗਿਆ ਸੀ, ਉਸ ਹਿਰਾਸਤ ਤੋਂ ਮੁਕਤ ਕੀਤਾ ਜਾਂਦਾ ਹੈ। ਮਾਮਲੇ ਸੰਬੰਧੀ ਜੋ ਜੋ ਬਿਆਨ ਸਾਹਮਣੇ ਆਏ ਨੇ, ਇੱਕ ਵਾਰ ਉਹ ਵੀ ਜ਼ਰੂਰ ਸੁਣਿਓ।
ਸਿੰਘ।
ਸਰ, ਅੱਜ ਕੀ ਗੱਲ ਹੋਈ, ਘਟਨਾ ਕੀ ਵਾਪਰੀ, ਤੁਹਾਨੂੰ ਪੁਲ ਤੇ ਚੜ੍ਹਨਾ ਪਿਆ, ਕੀ ਕਾਰਨ?
ਵੀਰ ਜੀ, ਮੰਗਲਵਾਰ ਰਾਤ ਨੂੰ ਨਾ ਮੇਰੇ ਭਰਾ ਨੂੰ ਕੁੱਟਿਆ 10 ਤੋਂ 12 ਬੰਦਿਆਂ ਨੇ। ਉਹਨਾਂ ਦੇ ਵਿੱਚ ਦੋਵਾਂ ਨੂੰ, ਤਿੰਨਾਂ ਨੂੰ ਮੈਂ ਜਾਣਦਾ ਏ। ਦੋ ਤਾਂ ਹੈਗੇ ਆ ਬਿੱਟੂ ਸਿਪਾਹੀ ਦੇ ਮੁੰਡੇ, ਦੋ ਤਾਂ ਬਿੱਟੂ ਸਿਪਾਹੀ ਦੇ ਮੁੰਡੇ ਹੈਗੇ ਆ, ਇੱਕ ਦਾ ਨਾਂ ਨਵੀ ਆ ਤੇ ਇੱਕ ਦਾ ਨਾਂ ਹੈਗਾ ਗੋਰਾ। ਇਹਨਾਂ ਨੇ ਬੰਦੇ ਸੱਦ ਕੇ ਇਹਨੂੰ ਕੁੱਟਿਆ। ਜਦੋਂ ਸਾਨੂੰ ਪਤਾ ਲੱਗਾ, ਰਾਤ ਨੂੰ ਪਤਾ ਲੱਗਾ ਵੀ ਸਾਡੇ ਭਰਾ ਨੂੰ ਕੁੱਟੀ ਜਾਂਦੇ ਆ, ਮੈਂ ਤੇ ਮੰਮੀ ਆਏ। ਇਹ ਵਿਚਾਰਾ ਬਿੱਟੂ ਕੀ ਦੁਕਾਨ ਤੋਂ ਬਚ ਬੁੱਝ ਕੇ ਇਹਨਾਂ ਤੋਂ ਨਿਕਲਿਆ, ਭੱਜ ਕੇ ਨਿਕਲਿਆ ਤੇ ਗਾਂਹ ਜੀਤੇ ਐਮਸੀ ਦੇ ਘਰ ਕੋਲੇ ਇਹਨਾਂ ਨੇ ਘੇਰ ਲਿਆ, ਕੁੱਟੀ ਜਾਂਦੇ ਸੀ। ਜਿਸ ਟਾਈਮ ਅਸੀਂ ਪਹੁੰਚੇ, ਕੁੱਟੀ ਜਾਂਦੇ ਸੀ ਜੀਤੇ ਐਮਸੀ ਦੇ ਘਰ ਦੇ ਕੋਲੇ। ਜਦੋਂ ਇਹ ਛਡਾਇਆ, ਜਾ ਕੇ ਕਾਰਨ ਪੁੱਛਿਆ ਵੀ ਕਿਸ ਗੱਲ ਤੋਂ ਬਈ ਕੁੱਟ ਰਹੇ ਆ, ਇਹ ਕਹਿੰਦੇ ਆ ਵੀ ਬਿੱਟੂ ਕੇ ਨਾਲ ਦੇ ਗਲੀ 'ਚ ਜਿਹੜਾ ਘਰ ਹੈਗਾ ਉੱਥੇ ਇਹਨੇ ਚੋਰੀ ਕੀਤੀ ਆ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲੇ ਕੈਮਰੇ, ਉੱਥੇ ਕੈਮਰੇ ਲੱਗੇ ਆ, ਤੁਹਾਡੇ ਕੋਲੇ ਪ੍ਰੂਫ ਹੈਗੇ ਆ? ਕਹਿੰਦੇ ਜੀ ਹਾਂ, ਹੈਗੇ ਆ ਪ੍ਰੂਫ ਸਾਡੇ ਕੋਲੇ। ਮੈਂ ਕਿਹਾ ਚਲੋ, ਭੱਜਣ ਮੈਂ ਨਹੀਂ ਦਿੰਦਾ। ਮੈਂ ਇਹਨੂੰ ਫੜ ਲਿਆ, ਉਹਨਾਂ ਨੇ ਛੱਡਤਾ, ਮੈਂ ਇਹਨੂੰ ਫੜ ਲਿਆ ਤੇ ਮੈਂ ਕਿਹਾ ਜਦੋਂ ਕੈਮਰੇ, ਮੈਂ ਕਿਹਾ ਕੈਮਰੇ ਦਿਖਾਓ। ਜਦੋਂ ਇਹ ਕੈਮਰੇ, ਮੈਂ ਕਿਹੜੇ ਕੈਮਰੇ ਦੇਖਣਾ, 5-6 ਕੈਮਰੇ ਲੱਗੇ ਆ। ਕਹਿੰਦੇ ਜੀ ਉਹ ਤਾਂ ਕਿਸੇ ਕੈਮਰੇ 'ਚ ਆਇਆ ਨਹੀਂ ਹੈਗਾ। ਜਦੋਂ ਸਾਡੀ ਇਹਨਾਂ ਗੱਲਾਂ 'ਚ ਬਹਿਸਬਾਜ਼ੀ ਹੁੰਦੀ ਰਹੀ, ਬਿੱਟੂ ਦੇ ਵੱਡੇ ਮੁੰਡੇ ਨੇ ਫੋਨ ਲਾਇਆ ਗੋਰੇ ਨੇ, 2 ਮਿੰਟ ਦੇ ਵਿੱਚ ਸਿਵਲ ਵਰਦੀ ਵਿੱਚ ਦੋ ਜਣੇ ਆਏ। ਸਾਨੂੰ ਨਹੀਂ ਪਤਾ ਪੁਲਿਸ ਵਾਲੇ ਸੀ, ਪਰ ਸਾਨੂੰ ਨਹੀਂ ਪਤਾ ਕੌਣ ਸੀ। ਇੱਕ ਦੇ ਪਿਸਟਲ ਪਾਇਆ ਹੋਇਆ ਸੀ, ਸਿਵਲ ਵਰਦੀ ਦੇ ਵਿੱਚ ਆਏ ਆ, ਉਹ ਇਹਨੂੰ ਫੜ ਕੇ ਲੈ ਗਏ। ਮੈਂ ਇਹਨਾਂ ਨੂੰ ਪੁੱਛਿਆ ਵੀਰੇ ਕਿੱਥੇ ਲੈ ਕੇ ਚੱਲੇ ਆ? ਕਹਿੰਦੇ 2 ਨੰਬਰ ਸਿਟੀ 'ਚ ਲੈ ਕੇ ਚੱਲੇ ਆ। ਇਹਦੇ ਗੰਭੀਰ ਸੱਟਾਂ ਵੱਜੀਆਂ, ਕੋਈ ਇਹਨਾਂ ਨੇ ਜਾਂਚ ਪੜਤਾਲ ਨਹੀਂ ਕਰਾਈ, ਕੋਈ ਇਹਨਾਂ ਨੇ ਸਰਕਾਰੀ ਹਸਪਤਾਲ ਦਾਖਲ ਨਹੀਂ ਕਰਾਇਆ ਹੈਗਾ ਗਾ। ਇੱਕ ਮੁੰਡਾ ਜਿਹੜਾ ਦੀਪਾ ਇਹਨਾਂ ਦੇ ਨਾਲ ਸੀ ਕੁੱਟਣ ਵਾਲਾ, ਉਹ ਕਹਿੰਦਾ ਮੈਂ ਦੇਖਿਆ ਇਹਨੂੰ, ਇਹਨੇ ਕਹਿੰਦਾ ਇੱਧਰ ਪਿੱਛੋਂ ਦੀ ਛਾਲ ਮਾਰੀ ਆ, ਇੱਧਰਲੇ ਪਾਸੇ ਕੰਧ ਹੈਗੀ, ਕਹਿੰਦਾ ਪਿੱਛੋਂ ਦੀ ਛਾਲ ਮਾਰੀ, ਉਹ 10 ਤੋਂ 12 ਫੁੱਟ ਦੀ ਕੰਧ ਆ, ਕਹਿੰਦਾ ਛਾਲ ਮਾਰ ਕੇ ਭੱਜ ਗਿਆ। ਇੱਕ ਕਹਿੰਦਾ ਗੱਡੀ ਵਾਲਾ ਵੀ ਉੱਥੇ ਖੜਾ ਹੋਇਆ ਸੀਗਾ, ਉਹ ਵੀ ਸੀਗਾ, ਉਹਨੂੰ ਵੀ ਪਤਾ ਹੈ। ਮੈਂ ਕਿਹਾ ਉਹ ਬੰਦਾ ਕਿੱਥੇ ਹੈਗਾ? ਉਹ ਕਹਿੰਦਾ ਵੀ ਉਹ ਗਿਆ ਚਲਾ ਗੱਡੀ ਲੈ ਕੇ। ਮੈਂ ਕਿਹਾ ਚਲੋ ਠੀਕ।
ਅੱਛਾ, ਤੁਹਾਡੇ ਭਰਾ ਨੂੰ ਕਿੰਨੇ ਦਿਨ ਰੱਖਿਆ ਸੀ ਥਾਣੇ ਦੇ ਵਿੱਚ?
ਥਾਣੇ ਦੇ ਬਾਅਦ ਛੇਵਾਂ ਦਿਨ ਆ ਜੀ।
ਤੁਸੀਂ ਅਧਿਕਾਰੀਆਂ ਨੂੰ ਮਿਲੇ ਸੀ ਜਾ ਕੇ?
ਹਾਂਜੀ, ਮਿਲੇ ਸੀ ਜੀ। ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ ਸੀਗੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ ਕੀ?
ਐਸਐਸਪੀ ਸਾਹਿਬ ਨੇ ਕੁਛ ਨਹੀਂ ਕਿਹਾ, ਮਾਰ ਕਰਕੇ ਰੱਖ ਲਈ। ਸਾਨੂੰ ਕਹਿੰਦੇ ਵੀ ਅਸੀਂ ਫੋਨ ਕਰ ਦਾਂਗੇ ਤੇ ਕੋਈ ਨਹੀਂ, ਤੁਹਾਡਾ ਨਿਬੜ ਜਾਊਗਾ।
ਪਰ ਜਿਨ੍ਹਾਂ ਦੇ ਘਰੇ ਚੋਰੀ ਹੋਈ ਸੀ, ਉਹ ਵੀ ਇੱਥੇ ਪਹੁੰਚੇ ਸੀ। ਉਹ ਕਹਿੰਦੇ ਵੀ ਚੋਰੀ ਇਹਨਾਂ ਨੇ ਕੀਤੀ ਹੈ, ਸਾਰਾ ਮਹੱਲਾ ਕਹਿੰਦਾ।
ਸਾਰਾ ਮਹੱਲਾ ਕਹਿੰਦਾ, ਕੈਮਰੇ ਝੂਠ ਤਾਂ ਨਹੀਂ ਬੋਲਦੇ ਬਾਈ ਜੀ, ਦੱਸੋ।
ਅੱਛਾ, ਹੁਣ ਅੱਜ ਕਿਉਂ ਤੁਸੀਂ ਫਿਰ ਚੜੇ ਚਲੋ ਤੁਹਾਡੇ ਭਰਾ ਨੂੰ?
ਸਰ, ਬੋਨਾ ਚੌਂਕ ਚੋਂ ਦੁਕਾਨਾਂ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਹੈ ਕਿ ਨਹੀਂ। ਚਾਰ ਪੰਜ ਦੁਕਾਨਾਂ ਬੋਨਾ ਚੌਂਕ ਚੋਂ, ਉਹਨਾਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਹੈ ਕਿ ਨਹੀਂ ਹੋਈ। ਇੱਥੇ ਕੋਈ ਰੌਲਾ ਨਹੀਂ ਪਿਆ, ਕੋਈ ਕੁਝ ਨਹੀਂ।
ਇੱਕ ਮਿੰਟ ਵੀਰ ਜੀ, ਚਾਰ ਚੁਫੇਰੇ ਕੈਮਰੇ ਲੱਗੇ ਹੋਏ ਆ ਭੋਨਾ ਚੌਂਕ 'ਚ, ਸਾਨੂੰ ਦਿਖਾ ਦੇਣ ਵੀ ਚੋਰੀ ਹੋਈ।
ਠੀਕ।
ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕੈਮਰਾ ਲੱਗਾ ਹੋਇਆ।
ਸਾਨੂੰ ਦਿਖਾ ਦੇਣ ਚੋਰੀ ਹੋਈ ਆ। ਦੂਜੀ ਗੱਲ ਆ, ਜਦੋਂ ਚੋਰੀ ਹੋਈ ਆ ਸਾਨੂੰ ਮੌਕਾ ਦਿਖਾਉਣਾ ਚਾਹੀਦਾ ਸੀ। ਜਦੋਂ ਅਸੀਂ
ਇੱਕ ਮਿੰਟ, ਤੁਹਾਡਾ ਜਦੋਂ ਪੁਲਿਸ ਦੇ ਨਾਲ ਗੱਲਬਾਤ ਹੋ ਰਹੀ ਸੀਗੀ ਸਾਰੀ, ਤੁਸੀਂ ਜਾਂਚ ਕਰਵਾ ਰਹੇ ਸੀ, ਫਿਰ ਅੱਜ ਕੀ ਜ਼ਰੂਰਤ ਪਈ ਉੱਪਰ ਚੜ੍ਹਨ ਦੀ?
ਜ਼ਰੂਰਤ ਇਸ ਤਰ੍ਹਾਂ ਭਾਈ ਵੀ ਸਾਡੇ ਤੋਂ ਪੈਸੇ ਮੰਗ ਰਹੇ ਆ ਵੀ ਰਾਜੀਨਾਮਾ ਕਰਾ ਦਿੰਦੇ ਆ, ਸਾਡੀ ਛਾਪ ਚੱਕੀ ਆ, ਸਾਡੇ 3 ਜੋੜੇ ਕੰਗਣ ਦੇ ਚੱਕੇ ਆ, ਇੱਕ ਮੁੰਦਰੀ ਚੱਕੀ ਆ ਤੇ 5000 ਰੁਪਈਆ ਚੱਕਿਆ। ਅਸੀਂ ਕਿਹਾ ਵੀ ਸਾਨੂੰ ਪ੍ਰੂਫ ਦਿਖਾ ਦਿਓ।
ਕਿੰਨੇ ਪੈਸੇ ਦੀ ਮੰਗ ਕੀਤੀ, ਕਿਹੜੇ ਕੀਤੀ ਦੀ ਮੰਗ?
ਪੈਸੇ ਉਹ ਲੱਖ 1.5 ਲੱਖ ਦੀ ਮੰਗ ਕਰਦੇ ਆ, ਲੱਖ ਤੋਂ 1.5 ਲੱਖ ਦੇ ਵਿੱਚ ਵਿੱਚ ਕਹਿੰਦੇ ਬੰਦੇ ਕਹਿੰਦੇ ਫੈਸਲਾ ਕਰਾ, ਇਹੀ ਮੰਗ ਰਹੇ ਆ ਜਿਨ੍ਹਾਂ ਦੇ ਘਰੇ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਚੋਰੀ ਦਾ ਵੀ ਚੋਰੀ ਹੋਈ ਆ ਸਾਡੇ।
ਕੌਣ ਮੰਗ ਰਿਹਾ ਤੁਹਾਡੇ ਤੋਂ? ਜਿਨ੍ਹਾਂ ਦੇ ਘਰੇ ਚੋਰੀ ਹੋਈ ਉਹ ਮੰਗ ਰਹੇ ਆ।
ਹਾਂ, ਉਹ ਮੰਗ ਰਹੇ। ਉਹ ਕਹਿੰਦੇ ਕੈਮਰਿਆਂ ਨੇ, ਮੈਂ ਕਿਹਾ ਕੈਮਰਾ ਵਿੱਚ ਤਾਂ ਆਇਆ ਨਹੀਂ। ਕਹਿੰਦੇ ਸਾਡੀਆਂ ਬੁੜੀਆਂ ਨੇ ਵੇਖਿਆ, 3 ਬੁੜੀਆਂ ਨੇ ਵਿੱਚ ਤਿੰਨ
ਹੁਣ ਤੇਰੇ ਤੁਹਾਡੇ ਭਰਾ ਨੂੰ ਰਿਹਾ ਕਦੋਂ ਕੀਤਾ ਇਹਨਾਂ ਨੇ?
ਰਿਹਾ। ਹੁਣ ਮੈਂ ਖੰਭੇ ਤੇ ਚੜ੍ਹਿਆ ਤੇ ਹੁਣ ਇਹਨਾਂ ਨੇ ਛੱਡਿਆ ਸਾਨੂੰ। ਅਸੀਂ ਉੱਥੇ ਜਿਹੜੇ ਜਾਂਦੇ ਸੀ ਸਾਡੇ ਤਾਂ ਪੈਸਿਆਂ ਨਹੀਂ ਮੰਗ ਕਰਦੇ ਸੀ, ਰੋਟੀ ਵਾਸਤੇ ਪੈਸੇ ਦਿਓ, ਚਾਹ ਵਾਸਤੇ ਪੈਸੇ ਦਿਓ।
ਕੀ ਹੁਣ ਪੁਲਿਸ ਨੇ ਕੀ ਕਿਹਾ ਤੁਹਾਨੂੰ, ਕੀ ਵਿਸ਼ਵਾਸ ਦਵਾਇਆ ਥੱਲੇ ਤਾਰਿਆ?
ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕਿਹਾ ਵੀ ਜਿਹੜੇ ਜਿਹੜੇ ਦੋਸ਼ੀ ਬੰਦੇ ਹੈਗੇ ਆ, ਜੇ ਜੋ ਨੌਕਰੀ ਕਰਦੇ ਆ ਉਹਨਾਂ ਨੂੰ ਨੌਕਰੀ ਲਾਇਆ ਜਾਵੇ। ਇਹ ਗੋਰੇ ਕਿਆ ਨੇ ਚਿੱਟੇ ਦਾ ਕੰਮ ਕਰਦੇ ਆ, ਇਹ 4-5 ਜਣਿਆਂ ਨੇ ਮੁਹੱਲੇ 'ਚ ਫਸਾਏ ਹੋਏ ਆ ਚਿੱਟੇ ਦੇ ਕੇਸ 'ਚ ਨਜਾਇਜ਼।
ਕੀ ਤੁਹਾਡਾ ਜੀ?
ਮੇਰਾ ਨਾਮ ਸਰ ਬਬਲਜੀਤ ਸਿੰਘ ਹੈ ਜੀ।
ਬਬਲਜੀਤ, ਅੱਜ ਤੁਹਾਡਾ ਭਾਈ ਪੋਲ ਤੇ ਚੜਿਆ ਸੀਗਾ, ਹਜ਼ਾਰਾਂ ਦੀ ਗਿਣਤੀ ਲੋਕ ਇੱਥੇ ਪਹੁੰਚੇ, ਕੀ ਕਾਰਨ ਕੀ ਸੀਗਾ ਵੀ?
ਕਾਰਨ ਸੀ ਸਰ, ਮੈਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਫੜ ਰਹੇ ਸੀਗੇ ਨਜਾਇਜ਼ ਜੀ ਸਰ। ਮੈਂ ਆਪਦੇ ਘਰੋਂ ਆ ਰਿਹਾ ਸੀ, ਰਾਤ ਦਾ ਟਾਈਮ ਸੀ, ਮੈਂ ਆਪਦੇ ਘਰੋਂ ਆਇਆ ਸਰ ਬਿੱਲੇ ਨਾਈ ਦੀ ਦੁਕਾਨ ਤੇ ਸ਼ੇਪ ਕਰਾਉਣ। ਰਾਹ ਦੇ ਵਿੱਚ ਰਾਹ 'ਚ ਮੁੰਡੇ ਖੜੇ ਹੋਏ ਸੀ, ਗੋਰਾ ਖੜਾ ਹੋਇਆ ਸੀਗਾ ਜੀ, ਇਹਦਾ ਭਰਾ ਖੜਾ ਹੋਇਆ ਸੀਗਾ, 2 4 5 ਜਣੇ ਇਹਦੇ ਨਾਲ ਹੋਰ ਸੀਗੇ ਸਰ। ਇਹਨਾਂ ਨੇ ਮੈਨੂੰ ਫੜਿਆ, ਮੈਨੂੰ ਕੁੱਟਣਾ ਸ਼ੁਰੂ ਕਰਤਾ ਵੀ ਤੂੰ ਚੋਰੀ ਕੀਤੀ ਆ। ਉਹ ਪਹਿਲਾਂ ਹੀ ਉਹ ਸਿਖਾ ਕੇ ਲੈ ਆਏ ਲੇਡੀਜ਼ ਨੂੰ ਜੀ, ਤੂੰ ਇੱਦਾਂ ਕਹਿ ਦੇਣਾ ਵੀ ਇਹੀ ਮੁੰਡਾ ਹੈ ਬਸ। ਉਹਨਾਂ ਨੇ ਲੇਡੀਜ਼ ਨੇ ਮੇਰਾ ਨਾਂ ਲੈਤਾ ਵੀ ਇਹੀ ਹੈ ਜੀ। ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਨਹੀਂ ਦੱਸਿਆ ਨਹੀਂ, ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਉਹਨਾਂ ਨੂੰ ਕਿਹਾ ਸਰ ਕੈਮਰੇ ਲੱਗੇ ਆ ਇੰਨੇ ਵੀਰੇ, ਵੀ ਤੁਸੀਂ ਕੈਮਰੇ ਖਿਲਾ ਲਓ ਇੱਕ ਵਾਰੀ, ਤੁਸੀਂ ਜੋ ਕਹੋਗੇ ਉਹੀ ਆਪਾਂ ਕਰ ਲਾਂਗੇ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਸਰ ਗੱਲ, ਉਹਨਾਂ ਨੇ ਬਸ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਤੇ ਪੁਲਿਸ ਦੇ ਉੱਤੇ ਕੀ ਇਲਜ਼ਾਮ ਲਾਇਆ ਗਿਆ?
ਉਸ ਤੋਂ ਬਾਅਦ ਕੀ ਹੋਇਆ?
ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਸਰ ਮੈਨੂੰ ਉਸ ਤੋਂ ਬਾਅਦ ਮੈਨੂੰ ਜਦੋਂ ਕੁੱਟ ਰਹੇ ਸੀ ਸਰ, ਬਾਅਦ ਦੇ ਵਿੱਚ ਮੈਨੂੰ ਫੜ ਕੇ ਲੈ ਗਏ ਥਾਣੇ ਦੇ ਵਿੱਚ। ਸਿਵਲ ਵਰਦੀ ਦੇ ਵਿੱਚ ਦੋ ਜਣੇ ਆਏ ਸੀਗੇ, ਮੈਨੂੰ ਪਤਾ ਨਹੀਂ ਸੀਗਾ ਮੁਲਾਜ਼ਮ ਆ ਜਾਂ ਕੌਣ ਆ। ਉਹ ਮੈਨੂੰ 2 ਨੰਬਰ ਸਿਟੀ ਦੇ ਵਿੱਚ ਲੈ ਗਏ ਸਰ। ਉਹਨਾਂ ਨੇ ਜਾ ਕੇ ਮੈਨੂੰ ਜੇਲ੍ਹ 'ਚੋਂ ਬੰਦ ਕਰਤਾ। ਉਸ ਤੋਂ ਬਾਅਦ ਮੈਂ 6 ਦਿਨ ਹੋ ਗਏ ਮੈਨੂੰ ਉੱਥੇ ਬੈਠੇ ਹੋਏ ਨੂੰ ਜੀ, ਅੱਜ 6ਵਾਂ ਦਿਨ ਆ। ਕੋਈ ਮੇਰੇ 6ਵਾਂ ਦਿਨ ਹੈ ਜੀ ਸਰ ਅੱਜ।
ਕਿੰਨੇ ਦਿਨ ਤੁਹਾਨੂੰ ਰੱਖਿਆ ਉਹਨਾਂ ਨੇ? 6 ਦਿਨਾਂ ਦੇ ਵਿੱਚ ਤੁਹਾਡੇ ਉੱਪਰ ਕੋਈ FIR, ਕੋਈ ਰੋਜ਼ਨਾਮਾ ਕੱਟਿਆ ਤੁਹਾਡਾ ਕੋਈ?
ਕੋਈ ਨਹੀਂ ਜੀ ਸਰ, ਉਹੀ ਮੈਂ ਤੁਹਾਨੂੰ ਦੱਸਣ ਲੱਗਾ, ਮੇਰੇ ਤੇ ਕੋਈ ਨਹੀਂ FIR ਕੋਈ ਨਹੀਂ ਕੱਟੀ ਜੀ ਸਰ।
ਅੱਛਾ, ਤੁਸੀਂ ਗੱਲ ਕਰ ਰਹੇ ਹੋ CCTV ਦੀ, CCTV ਉੱਥੇ ਲੱਗੀ ਸੀ, ਕੋਈ ਸਾਹਮਣੇ ਆਇਆ, ਕੋਈ ਦੇਖਿਆ?
ਨਹੀਂ ਜੀ ਸਰ, ਉਹ ਕਹਿੰਦੇ ਹੈ ਹੀ ਨਹੀਂ, ਤੇਰੀ ਵੀਡੀਓ ਹੈ ਨਹੀਂ ਕਹਿੰਦੇ। ਮੈਂ ਨਾਲੇ ਖੁਦ ਉਹਨਾਂ ਨੂੰ ਕਹਿੰਦਾ ਰਿਹਾ ਤੁਸੀਂ ਵੀਡੀਓ ਖਿਲਾ ਲਓ, ਜੇ ਮੈਂ ਵੀਡੀਓ ਦੇ ਵਿੱਚ ਹੋਊਂਗਾ ਤੁਸੀਂ ਜੋ
ਹੁਣ
ਕਾਰਨ ਕੀ ਹੈ,
ਮਰਜ਼ੀ ਕਰ ਦਿਓ।
ਅੱਜ ਕਿਵੇਂ ਹੋਇਆ?
ਕਿਉਂ ਤੁਹਾਨੂੰ ਹੀ ਕਿਉਂ ਫਸਾਇਆ ਗਿਆ, ਕਾਰਨ ਕੀ ਹੈ?
ਕਾਰਨ ਹੈ ਜੀ ਸਰ ਆਹ ਗੋਰਾ, ਕਾਰਨ ਹੈ ਇਹ ਗੈਂਗਸਟਰ ਜਿਹੜੇ ਆ ਗੋਰਾ ਜੀ।
ਅੱਜ ਕੀ ਹੋਇਆ ਤੁਹਾਡੇ ਨਾਲ? ਅੱਜ ਕਿਵੇਂ ਛੱਡਿਆ ਤੁਹਾਨੂੰ ਉਹਨਾਂ ਨੇ?
ਹਾਂਜੀ, ਅੱਜ ਮੈਨੂੰ ਛੱਡਣ ਦੀ ਵਜ੍ਹਾ ਹੋ ਗਈ, ਮੇਰਾ ਭਰਾ ਟਾਵਰ ਤੇ ਚੜਿਆ ਜੀ, ਤਾਂ ਕਰਕੇ ਮੈਨੂੰ ਪੁਲਿਸ ਨੂੰ ਲਿਆਉਣਾ ਪਿਆ ਇੱਥੇ।
ਅੱਜ ਕਿਵੇਂ ਛੱਡਿਆ ਪੁਲਿਸ ਨੇ ਤੁਹਾਨੂੰ? ਤੇ ਤੁਹਾਡੇ ਬਿਆਨ ਹੋ ਗਏ ਅੱਜ?
ਹਾਂਜੀ ਸਰ, ਪੁਲਿਸ ਨੇ ਸਰ ਸਾਨੂੰ ਕਿਹਾ ਹੈ ਵੀ ਤੁਹਾਡੀ ਪੂਰੀ ਕਾਰਵਾਈ ਕੀਤੀ ਜਾਊਗੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਊਗੀ।
ਕੀ ਕਿਹਾ ਤੁਹਾਨੂੰ ਪੁਲਿਸ ਵਾਲਿਆਂ ਨੇ ਹੁਣ?
ਚੌਕ ਦੇ ਉੱਪਰ ਇੱਕ ਨੌਜਵਾਨ ਜਿਹੜਾ ਹੈਗਾ ਟਾਵਰ ਦੇ ਉੱਤੇ ਚੜ੍ਹਿਆ, ਬਿਜਲੀ ਦੇ ਪੋਲ ਦੇ ਉੱਪਰ ਚੜ੍ਹਿਆ ਹੈਗਾ, ਕਾਫੀ ਉੱਚਾ ਪੋਲ ਹੈ, ਔਰ ਕੀ ਮੇਨ ਕਾਰਨ ਸੀਗਾ ਔਰ ਤੁਸੀਂ ਉਤਾਰਿਆ ਉਹਨੂੰ ਆ ਕੇ?
ਹਾਂਜੀ, ਇਹਦੇ ਵਿੱਚ ਜਿਹੜਾ ਥਾਣੇ ਸਿਟੀ ਸਾਊਥ ਦਾ ਮਾਮਲਾ ਹੈ, ਇਹਦੇ ਵਿੱਚ ਜਿਹੜਾ ਸੀ ਹਰਮਨ ਸਿੰਘ ਪੁੱਤਰ ਹਰਦੇਵ ਸਿੰਘ ਏ, ਮੋਨਾ ਚੌਂਕ ਦਾ ਹੀ, ਇਹਦੇ ਘਰੇ ਚੋਰੀ ਹੋਈ ਸੀ ਕੋਈ 2-3 ਦਿਨ ਪਹਿਲਾਂ। ਉਹ ਚੋਰੀ ਦੇ ਸਬੰਧ ਵਿੱਚ ਉਹਨੇ ਇਹਦਾ ਨਾਮ ਲਾਇਆ ਸੀ ਜਿਹੜਾ ਇਹ ਬਬਲਜੀਤ ਸਿੰਘ ਏ, ਤੇ ਇਹਦੇ ਕਰਕੇ ਇਹਨੂੰ ਜਿਹੜਾ ਥਾਣੇ ਜਿਹੜਾ ਲੈ ਕੇ ਆਂਦਾ ਸੀ ਜੀ। ਤੇ ਇਹਦਾ ਜਿਹੜਾ ਹੁਣ ਜਿਹੜਾ ਉਹਦਾ ਭਰਾ, ਬਬਲਜੀਤ ਦਾ ਭਰਾ ਇਹ ਹਰਜਿੰਦਰ ਸਿੰਘ, ਇਹ ਜਿਹੜਾ ਇਹਦੇ ਉੱਪਰ ਚੜ੍ਹ ਗਿਆ ਸੀ, ਲੈ ਮੇਰੇ ਭਰਾ ਨੂੰ ਜਿਹੜਾ ਗਲਤ ਜਿਹੜਾ ਥਾਣੇ ਬਿਠਾਇਆ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਸਾਰੇ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਵੀ ਹੈਗਾ ਉਹ ਤੱਥ ਸਾਹਮਣੇ ਲਿਆਵਾਂਗੇ ਜੀ।
ਤੇ ਬਬਲਜੀਤ ਹੁਣ ਤੁਹਾਡੀ ਕਸਟਡੀ 'ਚ ਹੈਗਾ ਕਿ ਉਹਨੂੰ ਛੱਡ ਦਿੱਤਾ ਗਿਆ ਸੀ?
ਇਹ ਬਬਲਜੀਤ ਨੂੰ ਭੇਜਤਾ ਸੀ ਪੁੱਛਗਿੱਛ ਤੋਂ ਬਾਅਦ।
ਪੁੱਛਗਿੱਛ ਤੋਂ ਬਾਅਦ ਜੀ।
ਹਾਂਜੀ।
ਫਿਰ ਇਹਨੇ ਅੱਜ ਇਹ ਕਿਉਂ ਆਰੋਪ ਲਗਾਏ ਜੀ ਵੀ ਸਾਡੇ ਭਰਾ ਨੂੰ ਜਿਹੜਾ ਤੰਗ ਕੀਤਾ ਗਿਆ, ਨਜਾਇਜ਼ ਫੜਿਆ ਗਿਆ?
ਉਹ ਇਹਨੂੰ ਇਹ ਹੈ ਵੀ ਜਿਹੜਾ ਉਹ ਜਿਹੜੇ ਮਦਈ ਉਹ ਇਹਦੇ ਤੇ ਆਰੋਪ ਲਾਉਂਦੇ ਆ ਵੀ ਇਹਨੇ ਚੋਰੀ ਕੀਤੀ ਹੈ।
ਤੇ ਇਨਵੈਸਟੀਗੇਸ਼ਨ ਹੋ ਗਈ ਸਾਰੀ ਉਹਦੀ?
ਇਨਵੈਸਟੀਗੇਸ਼ਨ ਕਰ ਰਹੇ ਆ।
ਸਰ, ਇਹ ਕਦੋਂ ਟਾਵਰ ਚੜਿਆ ਸੀ, ਹੁਣ ਕਦੋਂ ਉਤਾਰਿਆ ਗਿਆ ਇਹਨੂੰ?
ਇਹ ਕਰੀਬ 1 ਘੰਟਾ ਪਹਿਲਾਂ ਚੜਿਆ ਸੀ।
ਸਰ, ਮੁਲਾਜ਼ਮਾਂ ਤੇ ਵੀ ਆਰੋਪ ਲਾਏ ਆ ਕਿ ਪੈਸੇ ਮੰਗਦੇ ਸੀ ਮੁਲਾਜ਼ਮ ਜਿਹੜੇ, ਫਿਰ ਕਾਰਵਾਈ ਕਰਾਂਗੇ।
ਜਿਹੜੇ ਵੇਖੋ ਸਾਡੇ ਜਿਹੜੇ ਮੁਲਾਜ਼ਮਾਂ ਜਾਂ ਕਿਸੇ ਦੇ ਆਰੋਪ ਜਿਹਦੇ ਤੇ ਵੀ ਲਾਇਆ, ਉਹ ਅਸੀਂ ਉਹਨੇ ਸਾਨੂੰ ਲਿਖ ਕੇ ਦਿੱਤਾ, ਅਸੀਂ ਉਹਦੀ ਇਨਕੁਆਇਰੀ ਕਰਾਂਗੇ। ਬਾਅਦ ਇਨਕੁਆਇਰੀ ਜੋ ਵੀ ਸਹੀ ਆਊਗਾ ਫੈਸਲਾ ਉਹ ਦਿੱਤਾ ਜਾਊਗਾ।
ਤੇ ਨੌਜਵਾਨ ਉਤਰਿਆ ਜੀ?
ਹਾਂਜੀ, ਨੌਜਵਾਨ ਉਤਰ ਆਇਆ।